ਭਾਰਤੀ ਜਨਤਾ ਪਾਰਟੀ ਵੱਲੋਂ ਪਠਾਨਕੋਟ ਤੋਂ ਸੀਨੀਅਰ ਭਾਜਪਾ ਨੇਤਾ ਅਸ਼ਵਨੀ ਸ਼ਰਮਾ ਨੂੰ ਵੱਡੀ ਜ਼ਿੰਮੇਵਾਰੀ ਦਿੰਦੇ ਹੋਏ ਪੰਜਾਬ ਦਾ ਐਕਟਿੰਗ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਅਸ਼ਵਨੀ ਸ਼ਰਮਾ ਨੂੰ ਮਿਲੀ ਇਸ ਜ਼ਿੰਮੇਵਾਰੀ ਤੋਂ ਬਾਅਦ ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਆਪਣੇ ਚਾਰਜ ਸੰਭਾਲਣ ਸੰਬੰਧੀ ਪਾਰਟੀ ਹਾਈ ਕਮਾਂਡ ਵੱਲੋਂ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਹਿੱਸਾ ਲੈਣ ਲਈ ਫਗਵਾੜਾ ਤੋਂ ਭਾਜਪਾ ਵਰਕਰਾਂ ਅਤੇ ਨੇਤਾਵਾਂ ਦਾ ਇੱਕ ਵੱਡਾ ਕਾਫਲਾ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਗ੍ਰਹਿ ਅਰਬਨ ਅਸਟੇਟ ਤੋਂ ਚੰਡੀਗੜ੍ਹ ਲਈ ਰਵਾਨਾ ਹੋਇਆ। ਰਵਾਨਾ ਹੋਣ ਤੋਂ ਪਹਿਲਾਂ ਜਿੱਥੇ ਭਾਜਪਾ ਵਰਕਰਾਂ ਵੱਲੋਂ ਅਸ਼ਵਨੀ ਸ਼ਰਮਾ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਸਾਬਕਾ ਮੇਅਰ ਅਰੁਣ ਖੋਸਲਾ, ਸੀਨੀਅਰ ਨੇਤਾ ਅਵਤਾਰ ਸਿੰਘ ਮੰਡ ਅਤੇ ਰਕੇਸ਼ ਦੁੱਗਲ ਨੇ ਕਿਹਾ ਕਿ ਅਸ਼ਵਨੀ ਸ਼ਰਮਾ ਦੇ ਪੰਜਾਬ ਪ੍ਰਧਾਨ ਬਣਨ ਨਾਲ ਜਿੱਥੇ ਪਾਰਟੀ ਨੂੰ ਮਜ਼ਬੂਤੀ ਮਿਲੇਗੀ, ਉੱਥੇ ਹੀ ਉਹਨਾਂ ਦੀ ਅਗਵਾਈ ਵਿੱਚ ਵੀਹ ਸੌ ਸਤਾਈ ਦੀਆਂ ਚੋਣਾਂ ਦੌਰਾਨ ਭਾਜਪਾ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰਕੇ ਪੰਜਾਬ ਅੰਦਰ ਭਾਜਪਾ ਦੀ ਸਰਕਾਰ ਬਣਾਏਗੀ। ਉਨ੍ਹਾਂ ਅਸ਼ਵਨੀ ਸ਼ਰਮਾ ਦੇ ਪ੍ਰਧਾਨ ਬਣਨ ਤੋਂ ਬਾਅਦ ਚਾਰਜ ਲੈਣ ਲਈ ਹਾਰਦਿਕ ਵਧਾਈਆਂ ਦਿੰਦਿਆਂ ਪਾਰਟੀ ਹਾਈਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ, ਅਹੁਦੇਦਾਰ, ਭਿੰਨ ਭਿੰਨ ਅਹੁਦੇਦਾਰ ਜਿਹੜੇ ਪਾਰਟੀ ਦੇ ਆ, ਅੱਜ ਅਸੀਂ ਚੰਡੀਗੜ੍ਹ ਮਾਨਨੀਯ ਸੋਮ ਪ੍ਰਕਾਸ਼ ਕੈਂਥ ਜੀ ਦੇ ਨਿਵਾਸ ਸਥਾਨ ਤੋਂ, ਮੈਡਮ ਅਨੀਤਾ ਸੋਮ ਪ੍ਰਕਾਸ਼ ਨਿਵਾਸ ਸਥਾਨ ਤੋਂ ਚ- ਚੱਲ ਰਹੇ ਆ ਔਰ ਬੜੀ ਖੁਸ਼ੀ ਆ ਅੱਜ ਜੋ ਅਸ਼ਵਨੀ ਸ਼ਰਮਾ ਜੀ ਦੁਬਾਰਾ ਫਿਰ ਇੱਕ ਵਾਰ ਪੰਜਾਬ ਦੇ ਪ੍ਰਧਾਨ ਬਣੇ ਆ ਔਰ ਕਾਰਜਕਰਤਾ ਬੜੀ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਚੰਡੀਗੜ੍ਹ ਜਾ ਰਹੇ ਆ। ਹੁਣ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਦਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਬਣੂਗੀ। ਸੈਂਟਰ ਦੀ ਨੀਤੀ ਆ ਵੀ ਪੰਜਾਬ ਨੂੰ ਬਹੁਤ ਚਿਰ ਹੋ ਗਿਆ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਬਣੀ। ਹੁਣ ਕਾਰਜਕਰਤਾ ਹਰ ਪੰਜਾਬ ਕੋਨੇ-ਕੋਨੇ ਚੋਂ ਚੰਡੀਗੜ੍ਹ ਚ ਆ ਰਿਹਾ ਔਰ ਇੱਕੋ ਹੀ ਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਹੋਵੇ। ਔਰ ਸੈਂਟਰ ਦੇ ਜੋ ਨਰਿੰਦਰ ਭਾਈ ਮੋਦੀ, ਅਮਿਤ ਸ਼ਾਹ ਜੀ, ਨੱਡਾ ਜੀ ਦੀ ਵੀ ਇੱਕ ਪ੍ਰਯਾਸ ਆ ਵੀ ਪੰਜਾਬ 'ਚ ਬੜੇ ਜ਼ੋਰ ਸ਼ੋਰ ਦੇ ਨਾਲ ਕਾਰਜਕਰਤਾ ਉਤਸ਼ਾਹ ਦੇ ਨਾਲ ਅੱਜ ਚੰਡੀਗੜ੍ਹ ਜਿਹੜਾ ਰਵਾਨਾ ਹੋ ਰਹੇ ਆ, ਇਹ ਪ੍ਰਣ ਲੈ ਰਹੇ ਆ ਵੀ ਅਸੀਂ ਦੋ ਹਜ਼ਾਰ ਸਤਾਈ ਨੂੰ ਸਰਕਾਰ ਬਣਾਉਣੀ ਆ। ਧੰਨਵਾਦ, ਜੈ ਹਿੰਦ, ਜੈ ਭਾਰਤ।
ਪਾਰਟੀ ਕੇਂਦਰੀ ਨੇਤਰਤਵ ਨੇ ਸ਼੍ਰੀ ਅਸ਼ਵਨੀ ਸ਼ਰਮਾ ਐਮਐਲਏ ਪਠਾਨਕੋਟ ਨੂੰ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਐਕਟਿੰਗ ਪ੍ਰੈਜ਼ੀਡੈਂਟ ਬਣਾ ਕੇ ਭਾਰਤੀ ਜਨਤਾ ਪਾਰਟੀ ਕਾਰਿਆਕਰਤਾ ਦੇ ਵਿੱਚ ਨਵੇਂ ਜੋਸ਼ ਦਾ ਸੰਚਾਰ ਪੈਦਾ ਕਰ ਦਿੱਤਾ, ਕਿਉਂਕਿ ਅਸ਼ਵਨੀ ਸ਼ਰਮਾ ਇੱਕ ਅਜਿਹਾ ਵਿਅਕਤਿਤਵ ਹੈ ਜਿਹੜਾ ਪੰਜਾਬ ਦੇ ਹਰ ਇੱਕ ਛੋਟੇ ਵੱਡੇ ਕਾਰਿਆਕਰਤਾ ਨੂੰ ਬਾਈ ਨੇਮ ਜਾਣਦੇ ਨੇ ਔਰ ਜਿੰਨਾ ਉਹਨਾਂ ਦਾ ਪੰਜਾਬ 'ਚ ਪ੍ਰਵਾਸ ਹੈ, ਨਿਰਸੰਦੇਹ ਇਸ ਨਾਲ ਭਾਜਪਾ ਕਾਰਜਕਰਤਾ ਇਕਜੁੱਟ ਹੋ ਕੇ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ ਉਤਸੁਕ ਹੋਵੇਗਾ ਔਰ ਡਟ ਕੇ ਉਹਨਾਂ ਦੇ ਨੇਤਰਤਵ 'ਚ ਕੰਮ ਕਰੇਗਾ। ਜੈ ਹਿੰਦ, ਜੈ ਭਾਰਤ।
ਅੱਜ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਜੁਝਾਰੂ ਜਰਨੈਲ ਅਸ਼ਵਨੀ ਸ਼ਰਮਾ ਜੀ ਨੂੰ ਐਕਟਿੰਗ ਪ੍ਰਧਾਨ ਬਣਾਇਆ ਜਾ ਰਿਹਾ। ਅਸੀਂ ਕੇਂਦਰ ਦੀ ਲੀਡਰਸ਼ਿਪ ਦੇ ਇਹਦੇ ਪ੍ਰਤੀ ਧੰਨਵਾਦੀ ਵੀ ਹਾਂ, ਕਿਉਂਕਿ ਇਹ ਬਹੁਤ ਹੀ ਜੁਝਾਰੂ ਨੇਤਾ ਨੇ ਔਰ ਵਰਕਰ ਦੇ ਵਿੱਚ ਜੋਸ਼ ਭਰਨ ਵਾਲੇ ਨੇ। ਅੱਜ ਅਸੀਂ ਕੇਂਦਰੀ ਸਾਬਕਾ ਕੇਂਦਰੀ ਮੰਤਰੀ ਸ਼੍ਰੀਮਾਨ ਸੋਮ ਪ੍ਰਕਾਸ਼ ਜੀ ਦੀ ਅਗਵਾਈ ਦੇ ਹੇਠ, ਉਹਨਾਂ ਨੇ ਅੱਜ ਕਿਉਂਕਿ ਚਾਰਜ ਲੈਣਾ, ਅਸੀਂ ਚੰਡੀਗੜ੍ਹ ਵਾਸਤੇ ਉੱਥੇ ਉਹਨਾਂ ਦੀ ਅਗਵਾਈ ਦੇ ਹੇਠ ਜਾ ਰਹੇ ਹਾਂ। ਬਹੁਤ ਵੱਡੀ ਮਾਤਰਾ ਦੇ ਵਿੱਚ ਜਾ ਰਹੇ ਹਾਂ। ਤੁਸੀਂ ਇੱਥੋਂ ਹੀ ਦੇਖ ਸਕਦੇ ਹਾਂ ਵੀ ਅੱਜ ਸਾਰੇ ਵਰਕਰਾਂ ਦੇ ਵਿੱਚ ਜੋਸ਼ ਆ ਵੀ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਸਾਡਾ ਆਪਣਾ ਨੇਤਾ ਜਿਹੜਾ ਉਹ ਪ੍ਰਧਾਨ ਬਣਨ ਜਾ ਰਿਹਾ ਔਰ ਜਿਹਦੇ ਨਾਲ ਪਾਰਟੀ ਹੋਰ ਮਜ਼ਬੂਤ ਹੋਊਗੀ।